ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਆ ਰਹੀ ਹੈ। ਮੋਹਾਲੀ ਦੇ ਖਰੜ ਦੇ ਵਿੱਚ ਜਿਹੜੀ ਹੈ ਤਾਬੜਤੋੜ ਗੋਲੀਆਂ ਚੱਲੀਆਂ। ਤੁਹਾਨੂੰ ਦੱਸ ਦਈਏ ਕਿ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਜਿਹੜੇ ਦੋ ਧਿਰਾਂ ਵਿਚਾਲੇ ਗੋਲੀਆਂ ਚੱਲੀਆਂ ਨੇ, ਜਿਸ ਤੋਂ ਬਾਅਦ ਜੇ ਵਿਅਕਤੀ ਜਿਹੜਾ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੈ, ਪੁਲਿਸ ਲਗਾਤਾਰ ਵਿਅਕਤੀ ਦੀ ਭਾਲ ਕਰ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਦੇਰ ਰਾਤ ਖਰੜ ਦੇ ਵਿੱਚ ਗੋਲੀਆਂ ਚੱਲੀਆਂ ਨੇ। ਗੋਲੀਆਂ ਦੌਰਾਨ ਜਿਹੜੇ ਦੱਸੇ ਜਾ ਰਹੇ ਨੇ ਮੌਕੇ ਤੇ ਤਿੰਨ ਗੋਲੀਆਂ ਚੱਲੀਆਂ, ਵਿਅਕਤੀ ਜਿਹੜਾ ਇਹ ਮੌਕੇ ਤੋਂ ਫਰਾਰ ਹੈ, ਲਗਾਤਾਰ ਪੁਲਿਸ ਜਿਹੜੀ ਹੈ ਭਾਲ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਇੱਕ ਆਪਸ ਦੀ ਦੋ ਦੋ ਗੱਡੀਆਂ ਦੇ ਵਿੱਚ ਆਪਸ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਬਹਿਸ ਜਾਂਦੇ ਨੇ। ਬਹਿਸਣ ਤੋਂ ਬਾਅਦ ਦੋਨਾਂ ਦੇ ਵਿੱਚ ਜਿਹੜੀਆਂ ਹੈ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਤੋਂ ਬਾਅਦ ਵਿਅਕਤੀ ਜਿਹੜਾ ਇਹ ਮੌਕੇ ਤੋਂ ਫਰਾਰ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਗੱਡੀ ਦੇ ਵਿੱਚ ਗੋਲੀ ਲੱਗੀ, ਗਨੀਮਤ ਰਹੀ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਪਿੰਦਰ ਬੱਬਰ ਮੋਹਾਲੀ ਤੋਂ ਮੌਜੂਦ ਨੇ। ਜੀ ਬੱਬਰ ਸਾਹਿਬ, ਕਿਵੇਂ ਗੋਲੀਆਂ ਚੱਲੀਆਂ ਰਾਤ ਤੇ ਕਿਹੋ ਜਿਹਾ ਮਾਹੌਲ ਜਿਹੜਾ ਹੈ ਹਲੇ ਤੱਕ ਬਣਿਆ ਹੋਇਆ ਹੈ ਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਹਲੇ ਤੱਕ ਫਰਾਰ ਹੈ?
ਅਧੀਨ ਪੈਂਦੇ ਹੀ ਸੁਸਾਇਟੀ ਹੈ, ਜਿਸ ਦੇ ਬਾਹਰ ਆਪਸੀ ਦੋ ਗੱਡੀਆਂ ਜਿਹੜੀਆਂ ਭਿੜ ਜਾਂਦੀਆਂ। ਭਿੜਨ ਤੋਂ ਬਾਅਦ ਜਿਹੜੀ ਇਹਨਾਂ ਦੀ ਆਪਸੀ ਬਹਿਸਾ ਬਸਾਈ ਸ਼ੁਰੂ ਹੁੰਦੀ ਹੈ। ਬਹਿਸਾ ਬਸਾਈ ਇੰਨੀ ਵੱਧ ਜਾਂਦੀ ਹੈ ਕਿ ਉਸ ਤੋਂ ਬਾਅਦ ਜਿਹੜਾ ਇੱਕ ਅੰਡੇਵਰ ਵਾਲਾ ਹੈ, ਉਹ ਜਿਹੜੀ ਦੂਜੀ ਫੋਰਚੂਨਰ ਹੈ, ਉਸ ਤੋਂ ਬਾਅਦ ਉਹਦੇ ਤਿੰਨ ਜਿਹੜੀਆਂ ਫਾਇਰ ਕਰ ਦਿੰਦਾ, ਜਿਹੜੀ ਇੱਕ ਟਾਕੀ ਦੇ ਲੱਗਦੀ ਹੈ ਡਰਾਈਵਰ ਸਾਈਡ ਤੇ, ਦੋ ਜਿਹੜੇ ਫਾਇਰ ਹੈ ਹਵਾਈ ਫਾਇਰ ਹੋ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਇਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਅੱਜ ਸਵੇਰੇ ਹੀ ਜਿਹੜਾ ਮੁਦਈ ਜਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ, ਜਦੋਂ ਉਹਨੂੰ ਪਤਾ ਲੱਗਿਆ ਵੀ ਇੱਕ ਜਿਹੜੀ ਅਮੇਜ਼ਿੰਗ ਸਿਟੀ ਹੈ ਜਿਹੜੀ ਖਰੜ ਦੇ ਅਧੀਨ, ਕਿ ਇਹ ਜਿਹੜਾ ਜਿਹਨੇ ਗੋਲੀ ਚਲਾਉਣ ਵਾਲਾ ਉੱਥੇ ਰੁਕਿਆ ਹੋਇਆ, ਬਕਾਇਦਾ ਪਿੱਛੇ ਕਰਦੇ ਜਦੋਂ ਉੱਥੇ ਪਹੁੰਚੇ ਤਾਂ ਉਸ ਦੇ ਉੱਪਰ ਫੇਰ ਉਹਨੇ ਹਵਾਈ ਫਾਇਰ ਕਰਦੇ ਮੌਕੇ ਤੋਂ ਫਰਾਰ ਹੋ ਗਿਆ। ਲੇਕਿਨ ਜਿਹੜੀ ਗੱਡੀ ਅੰਡੇਵਰਾ ਪੁਲਿਸ ਨੇ ਬਰਾਮਦ ਕਰ ਲਈ ਹੈ ਤੇ ਫਿਲਹਾਲ ਉਹ ਕੌਣ ਹੈ ਕੌਣ ਨਹੀਂ ਹੈ, ਜਿਹੜੇ ਪੁਲਿਸ ਪਾਰਟੀਆਂ ਉਹਨਾਂ ਦੇ ਮਗਰ ਲੱਗੀਆਂ ਹੋਈਆਂ ਜੀ।
ਜੀ, ਤਾਂ ਪਤਾ ਲੱਗਿਆ ਕਿ ਆਖਿਰਕਾਰ ਜਿਹੜਾ ਜਿਸਨੇ ਗੋਲੀ ਚਲਾਈ ਉਹ ਨੌਜਵਾਨ ਕਿਹੜਾ ਹੈ?
ਜੀ ਬਿਲਕੁਲ, ਫਿਲਹਾਲ ਪੁਲਿਸ ਦਾ ਇਹੀ ਕਹਿਣਾ ਸੀ, ਐਸਪੀ ਅਟਵਾਲ ਜੇ ਗੱਲ ਹੋਈ ਸੀ, ਉਹਨਾਂ ਦੇ ਕਹਿਣਾ ਵੀ ਪਕੜਨ ਤੇ ਹੀ ਪਤਾ ਲੱਗੂਗਾ ਵੀ ਅਸਲ ਉਹ ਮੁਦਈ ਹੈ ਕੌਣ ਹੈ, ਉਹਦੇ ਕੋਲ ਅਸਲਾ ਹੈ ਉਹ ਲਾਇਸੈਂਸੀ ਹੈ ਜਾਂ ਨਹੀਂ ਹੈ ਜਾਂ ਬਰਾਮਦ ਹੈ। ਲੇਕਿਨ ਇਸ ਤੋਂ ਪੁਲਿਸ ਫਿਲਹਾਲ ਕੁਝ ਵੀ ਅਜੇ ਬੋਲਣ ਨੂੰ ਤਿਆਰ ਨਹੀਂ।
ਜੀ, ਪੂਰਾ ਮਾਮਲਾ ਕੀ ਹੈ? ਆਖਿਰਕਾਰ ਗੋਲੀਆਂ ਚੱਲੀਆਂ ਕਿਉਂ?
ਜੀ ਬਿਲਕੁਲ, ਲਾਂਘਾ ਦੇ ਵਿੱਚ ਸ਼ਾਮ ਜਿਹੜਾ 7:30 ਵਜੇ ਦੇ ਕਰੀਬ ਦੋ ਜਿਹੜੀਆਂ ਗੱਡੀਆਂ ਆਪਸ ਵਿੱਚ ਟਕਰਾਉਂਦੀਆਂ, ਟਕਰਾਉਣ ਤੋਂ ਬਾਅਦ ਜਿਹੜੀ ਇਹਨਾਂ ਦੇ ਉਤਰਨ ਤੋਂ ਬਾਅਦ ਆਪਸੀ ਇਹਨਾਂ ਦੀ ਬਹਿਸਾ ਬਸਾਈ ਹੁੰਦੀ ਹੈ। ਬਹਿਸਾ ਬਸਾਈ ਤੋਂ ਬਾਅਦ ਜਿਹੜਾ ਲੇਬਰ ਗੱਡੀ ਵਾਲਾ ਦੂਜੀ ਦੇ ਉੱਪਰ ਫਾਇਰ ਕਰ ਦਿੰਦਾ, ਜਿਹੜਾ ਕਿ ਇੱਕ ਫਾਇਰ ਟਾਕੀ ਦੇ ਉੱਪਰ ਲੱਗਦਾ ਤੇ ਦੋ ਜਿਹੜੇ ਫਾਇਰ ਹੁੰਦੇ ਆ ਹਵਾਈ ਫਾਇਰ ਹੁੰਦੇ ਆ। ਉਸ ਤੋਂ ਬਾਅਦ ਉਹ ਜਿਹੜਾ ਗੱਡੀ ਲੈ ਕੇ ਆਪਸ ਵਿੱਚ ਭੱਜ ਜਾਂਦਾ ਹੈ। ਲੇਕਿਨ ਸਵੇਰ ਦੇ ਹੁੰਦੇ ਹੀ ਜਦੋਂ ਦੂਸਰੀ ਪਾਰਟੀ ਨੂੰ ਪਤਾ ਲੱਗਦਾ ਵੀ ਖਰੜ ਦੇ ਇੱਕ ਓਮੇਗਾ ਸਿਟੀ ਹੈ ਜਿਹੜੀ, ਉਹਦੇ ਜਿਹੜੀ ਗੱਡੀ ਹੈ ਅੰਡੇਵਰ ਵਾਲਾ ਜਿਹੜਾ ਉਹ ਰਾਤ ਫਰਾਰ ਹੋਇਆ ਸੀ ਫਾਇਰਿੰਗ ਕਰਕੇ, ਉਹ ਉੱਥੇ ਰੁਕਿਆ ਹੋਇਆ। ਜਦੋਂ ਉਹਨਾਂ ਉੱਥੇ ਪੁੱਛਗਿੱਛ ਕਰਨਗੇ ਤਾਂ ਉੱਥੋਂ ਸਾਹਮਣੇ ਉਹਨੂੰ ਦਿਖਾਈ ਦਿੰਦਾ ਤਾਂ ਉਸ ਦੇ ਉੱਪਰ ਫੇਰ ਫਾਇਰਿੰਗ ਕਰਦੇ ਆ। ਫਾਇਰਿੰਗ ਕਰਦੇ ਤੋਂ ਫੇਰ ਮੌਕੇ ਤੇ ਗੱਡੀ ਛੱਡ ਕੇ ਫਰਾਰ ਹੋ ਜਾਂਦੇ ਆ।
ਜਿਹੜੀ ਇਹ ਗੱਡੀ ਬਰਾਮਦ ਹੋਈ ਹੈ ਉਸ ਨੌਜਵਾਨ ਦੀ ਹੈ ਜਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ?
ਬਿਲਕੁਲ ਜੀ, ਜਿਹੜੀ ਗੱਡੀ ਬਰਾਮਦ ਹੋਈ ਹੈ, ਜਿਸਨੇ ਗੋਲੀਆਂ ਚਲਾਈਆਂ, ਉਹਦੀ ਗੱਡੀ ਹੈ। ਬਿਲਕੁਲ, ਜਿਹੜੀ ਪੁਲਿਸ ਹੈ ਗੱਡੀ ਦਾ ਨੰਬਰ ਟ੍ਰੇਸ ਕਰਕੇ ਉਹ ਸਾਰਾ ਪੈਰਵਾਈ ਕਰ ਰਹੀ ਹੈ ਵੀ ਇਹ ਗੱਡੀ ਕਿਸ ਦੇ ਨਾਮ ਹੈ, ਕੌਣ ਬੰਦਾ ਹੈ ਜਿਸਨੇ ਫਾਇਰਿੰਗ ਕੀਤੀ ਹੈ, ਤੇ ਪੁਲਿਸ ਦਾ ਇਹੀ ਕਹਿਣਾ ਵੀ ਜੇ ਪਕੜ ਤੋਂ ਬਾਅਦ ਹੀ ਸਾਰਾ ਕੁਝ ਮਾਮਲਾ ਸਾਹਮਣੇ ਆ ਜਾਏਗਾ।
ਜੀ, ਜਾਣਕਾਰੀ ਲਈ ਧੰਨਵਾਦ ਬੱਬਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਖਰੜ ਤੋਂ ਆ ਰਹੀ ਹੈ। ਖਰੜ ਦੇ ਵਿੱਚ ਦੇਰ ਰਾਤ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਕਿ ਆਪਸ ਦੇ ਵਿੱਚ ਤਕਰਾਰ ਹੋ ਜਾਂਦੀ, ਜਿਸ ਤੋਂ ਬਾਅਦ ਗੋਲੀਆਂ ਚੱਲ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਪ੍ਰਾਈਵੇਟ ਜਿਹੜਾ ਇਹ ਪ੍ਰਾਈਵੇਟ ਪਲੇਸ ਦੇ ਵਿੱਚ, ਪ੍ਰਾਈਵੇਟ ਸੁਸਾਇਟੀ ਦੇ ਵਿੱਚ ਜਿਹੜੇ ਕੁਝ ਨੌਜਵਾਨ ਨੇ, ਉਹਨਾਂ ਵੱਲੋਂ ਗੱਡੀਆਂ ਚਲਾਈਆਂ ਜਾ ਰਹੀਆਂ ਸੀ ਤਾਂ ਅਚਾਨਕ ਹੀ ਗੱਡੀ ਦੇ ਵਿੱਚ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮਾਮੂਲੀ ਜਿਹੀ ਬਹਿਸ ਹੁੰਦੀ ਹੈ ਤੇ ਵਿਅਕਤੀ ਵੱਲੋਂ ਜਿਹੜੀ ਹੈ ਮੌਕੇ ਤੇ ਗੋਲੀਆਂ ਚਲਾ ਦਿੱਤੀ ਜਾਂਦੀਆਂ ਨੇ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਇੱਕ ਗੱਡੀ ਜਿਹੜੀ ਹੈ, ਇੱਕ ਗੋਲੀ ਜਿਹੜੀ ਹੈ ਗੱਡੀ ਤੇ ਲੱਗੀ ਹੈ ਤੇ ਦੋ ਜਿਹੜੇ ਨੇ ਹਵਾਈ ਫਾਇਰ ਹੋਏ, ਜਿਸ ਕਰਕੇ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਜਿਸ ਤੋਂ ਬਾਅਦ ਲਗਾਤਾਰ ਪੁਲਿਸ ਵਿਅਕਤੀ ਦੀ ਭਾਲ ਕਰ ਰਹੀ ਹੈ। ਦੂਜੀ ਵਾਰ ਵਿਅਕਤੀ ਨੂੰ ਫੜਨ ਗਏ ਤਾਂ ਮੌਕੇ ਤੇ ਵਿਅਕਤੀ ਜਿਹੜਾ ਹੈ ਗੋਲੀਆਂ ਚਲਾ ਕੇ ਫਰਾਰ ਹੋ ਗਿਆ, ਪਰ ਵਿਅਕਤੀ ਦੀ ਜਿਹੜੀ ਹੈ ਗੱਡੀ ਬਰਾਮਦ ਕਰ ਲਈ ਗਈ ਹੈ। ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਪੁੱਛ ਪੜਤਾਲ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਤੇ ਪੁਲਿਸ ਮੁਲਾਜ਼ਮਾਂ ਦਾ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਗੁਰਪ੍ਰੀਤ ਜੀ, ਅੱਜ ਜਿਹੜੀ ਵਾਰਦਾਤ ਹੋਈ ਹੈ, ਕਿਸ ਤਰ੍ਹਾਂ, ਕਿਸ ਵਜ੍ਹਾ ਨਾਲ ਹੋਈ ਹੈ? ਕੋਈ ਲਾਗ ਡਾਟ ਸੀ ਜਾਂ ਕਿੰਨੇ ਫਾਇਰ ਹੋਏ, ਕੀ ਗੱਲਬਾਤ ਸੀ?
ਬਾਈ ਜੀ, ਤਿੰਨ ਫਾਇਰ ਹੋਏ, ਕੋਈ ਲਾਗ ਡਾਟ ਨਹੀਂ ਸੀ। ਬੰਦੇ ਨੇ ਡਰਿੰਕ ਕੀਤੀ ਹੋਈ ਸੀ। ਪਹਿਲਾਂ ਆਪੇ ਆ ਕੇ ਗੱਡੀ ਵਿੱਚ ਮਾਰੀ ਹੈ। ਵਿੱਚ ਮਾਰ ਕੇ ਆਉਂਦੇ ਸਾਰ ਉਹਨਾਂ ਨੇ ਫਾਇਰ ਕਰਤੇ। ਨਾਲ ਲੇਡੀ ਸੀ, ਦੋਨੋਂ ਡਰੰਕ ਸੀ। ਲੇਡੀਜ਼ ਗਾਲਾਂ ਕੱਢਣ ਲੱਗ ਗਈ। ਉਹਨੇ ਉਤਰਦੇ ਸਾਰ ਪਿਸਟਲ ਕੱਢ ਕੇ ਫਾਇਰ ਮਾਰਨ ਲੱਗਿਆ ਮੇਰੇ, ਮੈਂ ਹੱਥ ਮਾਰਿਆ, ਫਾਇਰ ਥੱਲੇ ਹੋ ਗਿਆ। ਫਿਰ ਦੋ ਫਾਇਰ ਹੋਰ ਮਾਰੇ ਉਹਨਾਂ ਨੇ।
ਤੇ ਜਿਹੜੀ ਇਸ ਟਾਈਮ ਤੁਸੀਂ ਕਿੰਨੇ ਕੁ ਉਹਨਾਂ ਨੇ ਜਿਹੜੇ ਫਾਇਰ ਕੀਤੇ ਨੇ ਜੀ?
ਤਿੰਨ ਫਾਇਰ ਕੀਤੇ ਨੇ।
ਤਿੰਨ ਫਾਇਰ ਕੀਤੇ ਨੇ। ਤੇ ਕੋਈ ਗੱਡੀ ਦਾ ਤੁਸੀਂ ਨੰਬਰ ਨੋਟ ਕੀਤਾ ਜੀ ਉਹਦਾ?
ਹਾਂਜੀ, ਹੈਗਾ।
ਠੀਕ ਹੈ ਜੀ। ਤੇ ਜੀ ਇਸ ਮੌਕੇ ਤੇ ਜਿਹੜੀ ਪੁਲਿਸ ਪਹੁੰਚੀ, ਇਹਦੀ ਕੋਈ ਕਾਰਵਾਈ ਜੀ ਉਹਨਾਂ ਨੇ ਕੁਝ?
ਬਾਈ, ਉਹਨਾਂ ਨੇ ਕਿਹਾ ਵੀ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜੀ।
ਥਾਣੇ 'ਚ ਬੁਲਾ ਰਹੇ।
ਥਾਣੇ 'ਚ ਬੁਲਾ ਰਹੇ ਨੇ।
ਬਿਆਨ ਦਿਓ ਆ ਕੇ।
ਠੀਕ ਹੈ ਜੀ।
ਇਹ ਕੱਲ੍ਹ ਰਾਤ ਨੂੰ ਜੀ ਤਕਰੀਬਨ 7:30 ਵਜੇ ਇਨਫੋਰਮੇਸ਼ਨ ਆਈ ਸੀ ਕਿ ਦੋ ਗੱਡੀਆਂ ਨੇ, ਇੱਕ ਫੋਰਚੂਨਰ ਸੀ, ਇੱਕ ਇੰਡੇਵਰ ਸੀ। ਇਹ ਲਾਂਡਰਾਂ ਵਾਲੀ ਜਿਹੜੀ ਫਿਰਨੀ ਹੈਗੀ ਆ, ਉਹਦੇ 'ਚ ਇਹ ਗੱਡੀਆਂ ਆਪਸ 'ਚ ਟੱਚ ਹੋਈਆਂ ਸੀ। ਉਸ ਤੋਂ ਬਾਅਦ ਦੋਨੋਂ ਪਾਰਟੀਆਂ ਆਪਸ 'ਚ ਤਲਖੀ 'ਚ ਆ ਗਈਆਂ ਤੇ ਉਹਨਾਂ 'ਚ ਜਿਹੜਾ ਇੰਡੇਵਰ 'ਚ ਜਿਹੜਾ ਸੀਗਾ ਆਕਿਊਪੈਂਟ ਡਰਾਈਵਰ ਸੀਗਾ, ਉਹਨੇ ਬਾਹਰ ਆ ਕੇ ਤੇ ਉੱਥੇ ਮਤਲਬ ਕਿ ਫਾਇਰ ਕੀਤੇ ਨੇ। ਇੱਕ ਜਿਹੜਾ ਫਾਇਰ ਹੈਗਾ ਉਹ ਮਤਲਬ ਦਰਵਾਜ਼ੇ 'ਚ ਵੱਜਿਆ ਆਪਣਾ ਫੋਰਚੂਨਰ ਦੇ, ਤੇ ਮੌਕੇ ਤੋਂ ਦੋ ਖੋਲ ਮਿਲੇ ਨੇ ਤੇ ਉਸ ਤੋਂ ਬਾਅਦ ਉਹ ਉੱਥੋਂ ਗੱਡੀ ਭਜਾ ਕੇ ਲੈ ਗਿਆ ਸੀ। ਗੱਡੀ ਦਾ ਨੰਬਰ ਟਰੈਕ ਡਾਊਨ ਹੋ ਗਿਆ ਸੀ। ਤੁਰੰਤ ਪੁਲਿਸ ਨੇ ਕਾਰਵਾਈ ਕਰਦੇ ਹੋਏ ਐਸਐਚਓ ਉੱਥੇ ਮੌਕੇ ਤੇ ਪਹੁੰਚ ਗਿਆ ਸੀਗਾ ਤੇ ਉਹਨਾਂ ਨੇ FIR number 355/24 under section 109 IPC ਤੇ ਵੱਖ-ਵੱਖ ਧਾਰਾਵਾਂ ਆਰਮਜ਼ ਐਕਟ ਦੀਆਂ ਲਾ ਕੇ ਤੇ ਅਸੀਂ ਤਫਤੀਸ਼ ਇਹਦੇ 'ਚ ਜਾਰੀ ਕਰ ਦਿੱਤੀ।
ਸਰ, ਇਹਦੇ ਨਾਲ ਇੱਕ ਪ੍ਰਾਈਮ ਸਿਟੀ ਦੇ ਵਿੱਚ ਵੀ ਜਿਹੜਾ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ, ਉਹ ਕਿਸ ਤਰ੍ਹਾਂ ਇਹਦੇ ਨਾਲ ਜੁੜਦਾ ਮਾਮਲਾ?
ਪੁਲਿਸ ਪਾਰਟੀ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ, ਇਹਦੇ ਆਲਰੇਡੀ ਜਿਹੜੀ ਏਜੰਸੀਜ਼ ਆਪਣੀਆਂ ਲੱਗੀਆਂ, ਆਲਰੇਡੀ ਇਹਦੇ ਪਿੱਛੇ ਲੱਗੀਆਂ ਸੀਗੀਆਂ ਤੇ ਗੱਡੀ ਇਹਦੀ ਟਰੈਕ ਡਾਊਨ ਕਰਦੇ ਕਰਦੇ ਇਹ ਸੈਕਿੰਡ ਇੱਕ ਖਰੜ 'ਚ ਵੀ ਅੱਜ ਇਨਸੀਡੈਂਟ ਹੋਇਆ, ਜਿਹਦੇ 'ਚ ਮਤਲਬ ਜਿਹੜੀ ਇੰਡੇਵਰ ਗੱਡੀ ਹੈ ਉਹ ਤਾਂ ਮੌਕੇ ਤੋਂ ਮਿਲ ਗਈ ਸੀ ਤੇ ਇਹ ਉੱਥੋਂ ਦੀ ਜਦੋਂ ਨਿਕਲਿਆ ਹੈਗਾ ਤੇ ਇਹਦੀ ਉੱਥੇ ਫਿਰ ਇਹਨਾਂ ਨੇ ਫਾਇਰਿੰਗ ਕੀਤੀ ਹੈ। ਉਹ ਸੈਕਿੰਡ ਇਨਸੀਡੈਂਟ ਬਾਰੇ ਅਜੇ ਮਤਲਬ ਕੰਪਲੀਟ ਰਿਪੋਰਟ ਅਜੇ ਅਸੀਂ ਲੈ ਰਹੇ ਹਾਂ, ਪਰ ਉਹਦੇ 'ਚ ਵੀ ਜੋ ਵੀ ਬਣਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ ਤੇ ਇਹਨੂੰ ਛੇਤੀ ਤੋਂ ਛੇਤੀ ਮਤਲਬ ਫੜਾਂਗੇ।
ਕੋਈ ਲੇਡੀਜ਼ ਵੀ ਨਾਲ ਸੀ ਰਾਤ ਜਦੋਂ ਫਾਇਰਿੰਗ ਹੋਈ ਹੈ?
ਯੈਸ, ਜਦੋਂ ਇਹ ਰਾਤ ਨੂੰ ਸੀਗੀ, ਇਹਦੇ ਨਾਲ ਇੱਕ ਕੋ ਡਰਾਈਵਰ ਸੀਟ ਤੇ ਇੱਕ ਲੇਡੀ ਵੀ ਸੀਗੀ ਤੇ ਉਹਦੀ ਵੀ ਜਦੋਂ ਇਹ ਮਿਲਦਾ ਤੇ ਨਾਲ ਇਹਦੀ ਸ਼ਨਾਖਤ ਕਰਾਂਗੇ ਲੇਡੀ ਕੌਣ ਸੀ।
ਸਰ, ਇਹ ਇੱਕ ਨਾਰਮਲੀ ਮਤਲਬ ਰੋਡ ਰੇਜ ਦਾ ਮਾਮਲਾ ਤਾਂ ਨਹੀਂ ਹੋ ਸਕਦਾ ਕਿ ਲਗਾਤਾਰ ਇੱਕ ਦੂਜੇ ਦਾ ਪਿੱਛਾ ਵੀ ਕਰ ਰਹੇ ਨੇ ਤੇ ਇਹ ਕੋਈ ਆਪਸੀ ਵਿੱਚ ਰੰਜਿਸ਼ ਹੈ ਪੁਰਾਣੀ?
ਇਹ ਅਜੇ ਤਾਂ ਮਤਲਬ ਕਿ ਐਜ਼ ਪਰ ਜਿਹੜਾ ਕੰਪਲੇਨੈਂਟ ਦੀ ਇਨਫੋਰਮੇਸ਼ਨ ਹੈ, ਉਹਦੇ ਮੁਤਾਬਕ ਇਹੀ ਹੈ ਕਿ ਆਪਸ ਵਿੱਚ ਮਤਲਬ ਗੱਡੀ ਆਪਸ ਵਿੱਚ ਟੱਚ ਕੀਤੀਆਂ, ਉਸ ਤੋਂ ਬਾਅਦ ਇਹ ਗੱਲ ਹੋਈ। ਬਾਕੀ ਜਦ ਤਫਤੀਸ਼ ਜਾਰੀ ਹੈ, ਐਗਜ਼ੈਕਟ ਡਿਟੇਲਸ ਜਿਹੜੀਆਂ ਨੇ ਉਹ ਮਤਲਬ ਕਿ ਆਫਟਰ ਡਿਊ ਅਰੈਸਟ ਜੋ ਹੋਏਗੀ ਉਸ ਤੋਂ ਬਾਅਦ ਕਰਾਂਗੇ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਆ ਰਹੀ ਹੈ। ਮੋਹਾਲੀ ਦੇ ਖਰੜ ਦੇ ਵਿੱਚ ਜਿਹੜੀ ਹੈ ਤਾਬੜਤੋੜ ਗੋਲੀਆਂ ਚੱਲੀਆਂ। ਤੁਹਾਨੂੰ ਦੱਸ ਦਈਏ ਕਿ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਜਿਹੜੇ ਦੋ ਧਿਰਾਂ ਵਿਚਾਲੇ ਗੋਲੀਆਂ ਚੱਲੀਆਂ ਨੇ, ਜਿਸ ਤੋਂ ਬਾਅਦ ਜੇ ਵਿਅਕਤੀ ਜਿਹੜਾ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੈ, ਪੁਲਿਸ ਲਗਾਤਾਰ ਵਿਅਕਤੀ ਦੀ ਭਾਲ ਕਰ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਦੇਰ ਰਾਤ ਖਰੜ ਦੇ ਵਿੱਚ ਗੋਲੀਆਂ ਚੱਲੀਆਂ ਨੇ। ਗੋਲੀਆਂ ਦੌਰਾਨ ਜਿਹੜੇ ਦੱਸੇ ਜਾ ਰਹੇ ਨੇ ਮੌਕੇ ਤੇ ਤਿੰਨ ਗੋਲੀਆਂ ਚੱਲੀਆਂ, ਵਿਅਕਤੀ ਜਿਹੜਾ ਇਹ ਮੌਕੇ ਤੋਂ ਫਰਾਰ ਹੈ, ਲਗਾਤਾਰ ਪੁਲਿਸ ਜਿਹੜੀ ਹੈ ਭਾਲ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਇੱਕ ਆਪਸ ਦੀ ਦੋ ਗੱਡੀਆਂ ਦੇ ਵਿੱਚ ਆਪਸ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਬਹਿਸ ਜਾਂਦੇ ਨੇ। ਬਹਿਸਣ ਤੋਂ ਬਾਅਦ ਦੋਨਾਂ ਦੇ ਵਿੱਚ ਜਿਹੜੀਆਂ ਹੈ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਤੋਂ ਬਾਅਦ ਵਿਅਕਤੀ ਜਿਹੜਾ ਇਹ ਮੌਕੇ ਤੋਂ ਫਰਾਰ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਗੱਡੀ ਦੇ ਵਿੱਚ ਗੋਲੀ ਲੱਗੀ, ਗਨੀਮਤ ਰਹੀ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਪਿੰਦਰ ਬੱਬਰ ਮੋਹਾਲੀ ਤੋਂ ਮੌਜੂਦ ਨੇ। ਜੀ ਬੱਬਰ ਸਾਹਿਬ, ਕਿਵੇਂ ਗੋਲੀਆਂ ਚੱਲੀਆਂ ਰਾਤ ਤੇ ਕਿਹੋ ਜਿਹਾ ਮਾਹੌਲ ਜਿਹੜਾ ਹੈ ਹਾਲੇ ਤੱਕ ਬਣਿਆ ਹੋਇਆ ਹੈ ਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਹਾਲੇ ਤੱਕ ਫਰਾਰ ਹੈ?
ਪਿੰਡ ਦੇ ਹੀ ਸੁਸਾਇਟੀ ਹੈ ਜਿਸ ਦੇ ਬਾਹਰ ਆਪਸੀ ਦੋ ਗੱਡੀਆਂ ਜਿਹੜੀਆਂ ਭਿੜ ਜਾਂਦੀਆਂ, ਭਿੜਨ ਤੋਂ ਬਾਅਦ ਜਿਹੜੀ ਇਹਨਾਂ ਦੀ ਆਪਸੀ ਬਹਿਸਾ ਬਸਾਈ ਸ਼ੁਰੂ ਹੁੰਦੀ ਹੈ।
ਜੀ।
ਬਹਿਸਾ ਬਸਾਈ ਇੰਨੀ ਵੱਧ ਜਾਂਦੀ ਹੈ ਕਿ ਉਸ ਤੋਂ ਬਾਅਦ ਜਿਹੜਾ ਇੱਕ ਅੰਡੇਵਰ ਵਾਲਾ ਹੈ, ਉਹ ਜਿਹੜੀ ਦੂਜੀ ਫੋਰਚੂਨਰ ਹੈ, ਉਸ ਤੋਂ ਬਾਅਦ ਉਹਦੇ ਤਿੰਨ ਜਿਹੜੀਆਂ ਫਾਇਰ ਕਰ ਦਿੰਦਾ, ਜਿਹੜੀ ਇੱਕ ਟਾਕੀ ਦੇ ਲੱਗਦੀ ਹੈ ਡਰਾਈਵਰ ਸਾਈਡ ਤੇ, ਦੋ ਜਿਹੜੇ ਫਾਇਰ ਹੈ ਹਵਾਈ ਫਾਇਰ ਹੋ ਜਾਂਦੇ ਆ।
ਜੀ ਜੀ
ਉਸ ਤੋਂ ਬਾਅਦ ਜਿਹੜਾ ਇਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ।
ਜੀ।
ਅੱਜ ਸਵੇਰੇ ਹੀ ਜਿਹੜਾ ਮੁਦਈ ਜਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ, ਜਦੋਂ ਉਹਨੂੰ ਪਤਾ ਲੱਗਿਆ ਵੀ ਇੱਕ ਜਿਹੜੀ ਅਮੇਜ਼ਿੰਗ ਸਿਟੀ ਹੈ ਜਿਹੜੀ ਖਰੜ ਦੇ ਅਧੀਨ, ਕਿ ਇਹ ਜਿਹੜਾ ਜਿਹਨੇ ਗੋਲੀ ਚਲਾਉਣ ਵਾਲਾ ਉੱਥੇ ਰੁਕਿਆ ਹੋਇਆ, ਬਕਾਇਦਾ ਪਿੱਛੇ ਕਰਦੇ ਜਦੋਂ ਉੱਥੇ ਪਹੁੰਚੇ ਤਾਂ ਉਸ ਦੇ ਉੱਪਰ ਫੇਰ ਉਹਨੇ ਹਵਾਈ ਫਾਇਰ ਕਰਦੇ ਮੌਕੇ ਤੋਂ ਫਰਾਰ ਹੋ ਗਿਆ।
ਜੀ
ਲੇਕਿਨ ਜਿਹੜੀ ਗੱਡੀ ਅੰਡੇਵਰਾ ਪੁਲਿਸ ਨੇ ਬਰਾਮਦ ਕਰ ਲਈ ਹੈ ਤੇ ਫਿਲਹਾਲ ਉਹ ਕੌਣ ਹੈ ਕੌਣ ਨਹੀਂ ਹੈ, ਜਿਹੜੇ ਪੁਲਿਸ ਪਾਰਟੀਆਂ ਉਹਨਾਂ ਦੇ ਮਗਰ ਲੱਗੀਆਂ ਹੋਈਆਂ। ਜੀ
ਜੀ, ਤਾਂ ਪਤਾ ਲੱਗਿਆ ਕਿ ਆਖਿਰਕਾਰ ਜਿਹੜਾ ਜਿਸਨੇ ਗੋਲੀ ਚਲਾਈ ਉਹ ਨੌਜਵਾਨ ਕਿਹੜਾ ਹੈ?
ਜੀ ਬਿਲਕੁਲ, ਫਿਲਹਾਲ ਪੁਲਿਸ ਦਾ ਇਹੀ ਕਹਿਣਾ ਸੀ, ਐਸਪੀ ਅਟਵਾਲ ਦੀ ਗੱਲ ਹੋਈ ਸੀ, ਉਹਨਾਂ ਦੇ ਕਹਿਣਾ ਵੀ ਪਕੜਨ ਤੇ ਹੀ ਪਤਾ ਲੱਗੂਗਾ ਵੀ ਅਸਲ ਉਹ ਮੁਦਈ ਹੈ ਕੌਣ ਹੈ, ਉਹਦੇ ਕੋਲ ਅਸਲਾ ਹੈ ਉਹ ਲਾਇਸੈਂਸੀ ਹੈ ਜਾਂ ਨਹੀਂ ਹੈ ਜਾਂ ਬਰਾਮਦ ਹੈ।
ਜੀ
ਲੇਕਿਨ ਇਸ ਤੋਂ ਪੁਲਿਸ ਫਿਲਹਾਲ ਕੁਝ ਵੀ ਅਜੇ ਬੋਲਣ ਨੂੰ ਤਿਆਰ ਨਹੀਂ।
ਜੀ, ਪੂਰਾ ਮਾਮਲਾ ਕੀ ਹੈ, ਆਖਿਰਕਾਰ ਗੋਲੀਆਂ ਚੱਲੀਆਂ ਕਿਉਂ?
ਜੀ ਬਿਲਕੁਲ, ਲਾਂਡਰਾਂ ਦੇ ਵਿੱਚ ਸ਼ਾਮ ਜਿਹੜਾ 7:30 ਵਜੇ ਦੇ ਕਰੀਬ ਦੋ ਜਿਹੜੀਆਂ ਗੱਡੀਆਂ ਆਪਸ ਵਿੱਚ ਟਕਰਾਉਂਦੀਆਂ, ਟਕਰਾਉਣ ਤੋਂ ਬਾਅਦ ਜਿਹੜੀ ਇਹਨਾਂ ਦੇ ਉਤਰਨ ਤੋਂ ਬਾਅਦ ਆਪਸੀ ਇਹਨਾਂ ਦੀ ਬਹਿਸਾ ਵਸਾਈ ਹੁੰਦੀ ਹੈ।
ਜੀ।
ਬਹਿਸਾ ਵਸਾਈ ਤੋਂ ਬਾਅਦ ਜਿਹੜਾ ਲੇਬਰ ਗੱਡੀ ਵਾਲਾ ਦੂਜੀ ਦੇ ਉੱਪਰ ਫਾਇਰ ਕਰ ਦਿੰਦਾ, ਜਿਹੜਾ ਕਿ ਇੱਕ ਫਾਇਰ ਟਾਕੀ ਦੇ ਉੱਪਰ ਲੱਗਦਾ ਤੇ ਦੋ ਜਿਹੜੇ ਫਾਇਰ ਹੁੰਦੇ ਆ ਹਵਾਈ ਫਾਇਰ ਹੁੰਦੇ ਆ।
ਜੀ।
ਉਸ ਤੋਂ ਬਾਅਦ ਉਹ ਜਿਹੜਾ ਗੱਡੀ ਲੈ ਕੇ ਆਪਸ ਵਿੱਚ ਭੱਜ ਜਾਂਦਾ ਹੈ।
ਜੀ।
ਠੀਕ ਹੈ, ਸਵੇਰ ਦੇ ਹੁੰਦੇ ਹੀ ਜਦੋਂ ਦੂਸਰੀ ਪਾਰਟੀ ਨੂੰ ਪਤਾ ਲੱਗਦਾ ਹੈ ਵੀ ਖਰੜ ਦੇ ਇੱਕ ਓਮੇਗਾ ਸਿਟੀ ਹੈ ਜਿਹੜੀ, ਉਹਦੇ ਜਿਹੜੀ ਗੱਡੀ ਹੈ ਅੰਡੇਵਰ ਵਾਲਾ ਜਿਹੜਾ ਉਹ ਰਾਤ ਫਰਾਰ ਹੋਇਆ ਸੀ ਫਾਇਰਿੰਗ ਕਰਕੇ, ਉਹ ਉੱਥੇ ਰੁਕਿਆ ਹੋਇਆ ਹੈ। ਜਦੋਂ ਉਹਨਾਂ ਉੱਥੇ ਪੁੱਛਗਿੱਛ ਕਰਨਗੇ ਤਾਂ ਉੱਥੋਂ ਸਾਹਮਣੇ ਉਹਨੂੰ ਦਿਖਾਈ ਦਿੰਦਾ ਤਾਂ ਉਸ ਦੇ ਉੱਪਰ ਫੇਰ ਫਾਇਰਿੰਗ ਕਰਦੇ ਆ।
ਜੀ। ਜੀ।
ਫਾਇਰਿੰਗ ਕਰਨ ਤੋਂ ਬਾਅਦ ਫੇਰ ਮੌਕੇ ਤੇ ਗੱਡੀ ਛੱਡ ਕੇ ਫਰਾਰ ਹੋ ਜਾਂਦੇ ਆ।
ਜਿਹੜੀ ਇਹ ਗੱਡੀ ਬਰਾਮਦ ਹੋਈ ਹੈ ਉਸ ਨੌਜਵਾਨ ਦੀ ਹੈ ਜਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ?
ਬਿਲਕੁਲ ਜੀ, ਜਿਹੜੀ ਗੱਡੀ ਬਰਾਮਦ ਹੋਈ ਹੈ ਜਿਸਨੇ ਗੋਲੀਆਂ ਚਲਾਈਆਂ ਉਹਦੀ ਗੱਡੀ ਹੈ। ਬਿਲਕੁਲ, ਜਿਹੜੀ ਪੁਲਿਸ ਹੈ ਗੱਡੀ ਦਾ ਨੰਬਰ ਟ੍ਰੇਸ ਕਰਕੇ ਉਹ ਸਾਰਾ ਪੈਰਵਾਈ ਕਰ ਰਹੀ ਹੈ ਵੀ ਇਹ ਗੱਡੀ ਕਿਸ ਦੇ ਨਾਮ ਹੈ, ਕੌਣ ਬੰਦਾ ਹੈ ਜਿਸਨੇ ਫਾਇਰਿੰਗ ਕੀਤੀ ਹੈ। ਤੇ ਪੁਲਿਸ ਦਾ ਇਹੀ ਕਹਿਣਾ ਵੀ ਜੇ ਪਕੜ ਤੋਂ ਬਾਅਦ ਹੀ ਸਾਰਾ ਕੁਝ ਮਾਮਲਾ ਸਾਹਮਣੇ ਆ ਜਾਏਗਾ।
ਜੀ, ਜਾਣਕਾਰੀ ਲਈ ਧੰਨਵਾਦ ਬੱਬਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਖਰੜ ਤੋਂ ਆ ਰਹੀ ਹੈ। ਖਰੜ ਦੇ ਵਿੱਚ ਦੇਰ ਰਾਤ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਕਿ ਆਪਸ ਦੇ ਵਿੱਚ ਤਕਰਾਰ ਹੋ ਜਾਂਦੀ, ਜਿਸ ਤੋਂ ਬਾਅਦ ਗੋਲੀਆਂ ਚੱਲ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਪ੍ਰਾਈਵੇਟ ਜਿਹੜਾ ਇਹ ਪ੍ਰਾਈਵੇਟ ਪਲੇਸ ਦੇ ਵਿੱਚ, ਪ੍ਰਾਈਵੇਟ ਸੁਸਾਇਟੀ ਦੇ ਵਿੱਚ ਜਿਹੜੇ ਕੁਝ ਨੌਜਵਾਨ ਨੇ ਉਹਨਾਂ ਵੱਲੋਂ ਗੱਡੀਆਂ ਚਲਾਈਆਂ ਜਾ ਰਹੀਆਂ ਸੀ ਤਾਂ ਅਚਾਨਕ ਹੀ ਗੱਡੀ ਦੇ ਵਿੱਚ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮਾਮੂਲੀ ਜਿਹੀ ਬਹਿਸ ਹੁੰਦੀ ਹੈ ਤੇ ਵਿਅਕਤੀ ਵੱਲੋਂ ਜਿਹੜੀ ਹੈ ਉਹ ਮੌਕੇ ਤੇ ਗੋਲੀਆਂ ਚਲਾ ਦਿੱਤੀ ਜਾਂਦੀਆਂ ਨੇ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਇੱਕ ਗੱਡੀ ਜਿਹੜੀ ਹੈ, ਇੱਕ ਗੋਲੀ ਜਿਹੜੀ ਹੈ ਗੱਡੀ ਤੇ ਲੱਗੀ ਹੈ ਤੇ ਦੋ ਜਿਹੜੇ ਨੇ ਹਵਾਈ ਫਾਇਰ ਹੋਏ, ਜਿਸ ਕਰਕੇ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਜਿਸ ਤੋਂ ਬਾਅਦ ਲਗਾਤਾਰ ਪੁਲਿਸ ਵਿਅਕਤੀ ਦੀ ਭਾਲ ਕਰ ਰਹੀ ਹੈ। ਜਦੋਂ ਦੂਜੀ ਵਾਰ ਵਿਅਕਤੀ ਨੂੰ ਫੜਨ ਗਏ ਤਾਂ ਮੌਕੇ ਤੇ ਵਿਅਕਤੀ ਜਿਹੜਾ ਹੈ ਗੋਲੀਆਂ ਚਲਾ ਕੇ ਫਰਾਰ ਹੋ ਗਿਆ, ਪਰ ਵਿਅਕਤੀ ਦੀ ਜਿਹੜੀ ਹੈ ਗੱਡੀ ਬਰਾਮਦ ਕਰ ਲਈ ਗਈ ਹੈ। ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਪੁੱਛ ਪੜਤਾਲ ਜਿਹੜੀ ਹੈ ਲਗਾਤਾਰ ਚੱਲ ਰਹੀ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਤੇ ਪੁਲਿਸ ਮੁਲਾਜ਼ਮ ਦਾ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਗੁਰਪ੍ਰੀਤ ਜੀ, ਅੱਜ ਜਿਹੜੀ ਵਾਰਦਾਤ ਹੋਈ ਹੈ ਕਿਸ ਤਰ੍ਹਾਂ, ਕਿਸ ਵਜ੍ਹਾ ਨਾਲ ਹੋਈ ਹੈ? ਕੋਈ ਲਾਗ ਡਾਟ ਸੀ ਜਾਂ ਕਿੰਨੇ ਫਾਇਰ ਹੋਏ, ਕੀ ਗੱਲਬਾਤ ਸੀ ਜੀ?
ਭਾਈ ਜੀ, ਤਿੰਨ ਫਾਇਰ ਹੋਏ, ਕੋਈ ਲਾਗ ਡਾਟ ਨਹੀਂ ਸੀ। ਬੰਦੇ ਨੇ ਡਰਿੰਕ ਕੀਤੀ ਹੋਈ ਸੀ। ਪਹਿਲਾਂ ਆਪੇ ਆ ਕੇ ਗੱਡੀ ਵਿੱਚ ਮਾਰੀ ਹੈ। ਵਿੱਚ ਮਾਰ ਕੇ ਆਉਂਦੇ ਸਾਰ ਉਹਨਾਂ ਨੇ ਫਾਇਰ ਕਰਤੇ। ਨਾਲ ਲੇਡੀ ਸੀ, ਦੋਨੋਂ ਡਰੰਕ ਸੀ। ਲੇਡੀਜ਼ ਗਾਲਾਂ ਕੱਢਣ ਲੱਗ ਗਈ। ਉਹਨੇ ਉਤਰਦੇ ਸਾਰ ਪਿਸਟਲ ਕੱਢ ਕੇ ਫਾਇਰ ਮਾਰਨ ਲੱਗਿਆ ਮੇਰੇ, ਮੈਂ ਹੱਥ ਮਾਰਿਆ, ਫਾਇਰ ਥੱਲੇ ਹੋ ਗਿਆ। ਫਿਰ ਦੋ ਫਾਇਰ ਹੋਰ ਮਾਰੇ ਉਹਨਾਂ ਨੇ।
ਤੇ ਜਿਹੜੀ ਇਸ ਟਾਈਮ ਤੁਸੀਂ ਕਿੰਨੇ ਕੁ ਉਹਨਾਂ ਨੇ ਜਿਹੜੇ ਫਾਇਰ ਕੀਤੇ ਨੇ ਜੀ?
ਤਿੰਨ ਫਾਇਰ ਕੀਤੇ ਨੇ।
ਤਿੰਨ ਫਾਇਰ ਕੀਤੇ ਨੇ। ਤੇ ਕੋਈ ਗੱਡੀ ਦਾ ਤੁਸੀਂ ਨੰਬਰ ਨੋਟ ਕੀਤਾ ਜੀ ਉਹਦਾ ਜੀ?
ਹਾਂਜੀ, ਹੈਗਾ।
ਠੀਕ ਹੈ ਜੀ। ਤੇ ਜੀ ਇਸ ਮੌਕੇ ਤੇ ਜਿਹੜੀ ਪੁਲਿਸ ਪਹੁੰਚੀ, ਇਹਦੀ ਕੋਈ ਕਾਰਵਾਈ ਜੀ ਉਹਨਾਂ ਨੇ ਕੁਝ ਪਾਈ ਹੈ?
ਭਾਈ, ਉਹਨਾਂ ਨੇ ਕਿਹਾ ਵੀ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜੀ।
ਥਾਣੇ 'ਚ ਬੁਲਾ ਰਹੇ, ਬਿਆਨ ਦਵਾ ਕੇ।
ਥਾਣੇ 'ਚ ਬੁਲਾ ਰਹੇ ਨੇ।
ਠੀਕ ਹੈ ਜੀ।
ਇਹ ਕੱਲ੍ਹ ਰਾਤ ਨੂੰ ਜੀ ਤਕਰੀਬਨ 7:30 ਵਜੇ ਇਨਫੋਰਮੇਸ਼ਨ ਆਈ ਸੀ ਕਿ ਦੋ ਗੱਡੀਆਂ ਨੇ, ਇੱਕ ਫੋਰਚੂਨਰ ਸੀ, ਇੱਕ ਇੰਡੇਵਰ ਸੀ। ਇਹ ਲਾਂਡਰਾਂ ਵਾਲੀ ਜਿਹੜੀ ਫਿਰਨੀ ਹੈਗੀ ਆ, ਉਹਦੇ 'ਚ ਇਹ ਗੱਡੀਆਂ ਆਪਸ 'ਚ ਟੱਚ ਹੋਈਆਂ ਸੀ। ਉਸ ਤੋਂ ਬਾਅਦ ਦੋਨੋਂ ਪਾਰਟੀਆਂ ਆਪਸ 'ਚ ਤਲਖੀ 'ਚ ਆ ਗਈਆਂ ਤੇ ਉਹਨਾਂ 'ਚ ਜਿਹੜਾ ਇੰਡੇਵਰ 'ਚ ਜਿਹੜਾ ਸੀਗਾ ਆਕਿਊਪੈਂਟ ਡਰਾਈਵਰ ਸੀਗਾ, ਉਹਨੇ ਬਾਹਰ ਆ ਕੇ ਤੇ ਉੱਥੇ ਮਤਲਬ ਕਿ ਫਾਇਰ ਕੀਤੇ ਨੇ। ਇੱਕ ਜਿਹੜਾ ਫਾਇਰ ਹੈਗਾ ਉਹ ਮਤਲਬ ਦਰਵਾਜ਼ੇ 'ਚ ਵੱਜਾ ਆਪਣਾ।
ਫੋਰਚੂਨਰ ਦੇ, ਤੇ ਮੌਕੇ ਤੋਂ ਦੋ ਖੋਲ ਮਿਲੇ ਨੇ ਤੇ ਉਸ ਤੋਂ ਬਾਅਦ ਉਹ ਉੱਥੋਂ ਗੱਡੀ ਭਜਾ ਕੇ ਲੈ ਗਿਆ ਸੀ। ਗੱਡੀ ਦਾ ਨੰਬਰ ਟਰੈਕ ਡਾਊਨ ਹੋ ਗਿਆ ਸੀ। ਤੁਰੰਤ ਪੁਲਿਸ ਨੇ ਕਾਰਵਾਈ ਕਰਦੇ ਹੋਏ ਐਸਐਚਓ ਉੱਥੇ ਮੌਕੇ ਤੇ ਪਹੁੰਚ ਗਿਆ ਸੀਗਾ ਤੇ ਉਹਨਾਂ ਨੇ FIR number 355/24 under section 109 IPC ਤੇ ਵੱਖ-ਵੱਖ ਧਾਰਾਵਾਂ ਆਰਮਜ਼ ਐਕਟ ਦੀਆਂ ਲਾ ਕੇ ਤੇ ਅਸੀਂ ਤਫਤੀਸ਼ ਇਹਦੇ 'ਚ ਜਾਰੀ ਕਰਤੀ।
ਇੱਕ ਸਰ, ਇਹਦੇ ਨਾਲ ਇੱਕ ਪ੍ਰਾਈਮ ਸਿਟੀ ਦੇ ਵਿੱਚ ਵੀ ਜਿਹੜਾ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ, ਉਹ ਕਿਸ ਤਰ੍ਹਾਂ ਇਹਦੇ ਨਾਲ ਜੁੜਦਾ ਮਾਮਲਾ?
ਪੁਲਿਸ ਪਾਰਟੀ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ, ਇਹਦੇ ਆਲਰੇਡੀ ਜਿਹੜੀ ਏਜੰਸੀਜ਼ ਆਪਣੀਆਂ ਲੱਗੀਆਂ, ਆਲਰੇਡੀ ਇਹਦੇ ਪਿੱਛੇ ਲੱਗੀਆਂ ਸੀਗੀਆਂ ਤੇ ਗੱਡੀ ਇਹਦੀ ਟਰੈਕ ਡਾਊਨ ਕਰਦੇ ਕਰਦੇ ਇਹ ਸੈਕਿੰਡ ਇੱਕ ਖਰੜ 'ਚ ਵੀ ਅੱਜ ਇਨਸੀਡੈਂਟ ਹੋਇਆ, ਜਿਹਦੇ 'ਚ ਮਤਲਬ ਜਿਹੜੀ ਇੰਡੇਵਰ ਗੱਡੀ ਹੈ ਉਹ ਤਾਂ ਮੌਕੇ ਤੋਂ ਮਿਲ ਗਈ ਸੀ ਤੇ ਇਹ ਉੱਥੋਂ ਦੀ ਜਦੋਂ ਨਿਕਲਿਆ ਹੈਗਾ ਤੇ ਇਹਦੀ ਉੱਥੇ ਫਿਰ ਇਹਨਾਂ ਨੇ ਫਾਇਰਿੰਗ ਕੀਤੀ ਹੈ। ਉਹ ਸੈਕਿੰਡ ਇਨਸੀਡੈਂਟ ਬਾਰੇ ਅਜੇ ਮਤਲਬ ਕੰਪਲੀਟ ਰਿਪੋਰਟ ਅਜੇ ਅਸੀਂ ਲੈ ਰਹੇ ਹਾਂ, ਪਰ ਉਹਦੇ 'ਚ ਵੀ ਜੋ ਵੀ ਬਣਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ ਤੇ ਇਹਨੂੰ ਛੇਤੀ ਤੋਂ ਛੇਤੀ ਮਤਲਬ ਫੜਾਂਗੇ।
ਕੋਈ ਲੇਡੀਜ਼ ਵੀ ਨਾਲ ਸੀ ਰਾਤ ਨੂੰ ਫਾਇਰਿੰਗ ਹੋਈ ਹੈ?
ਯੈਸ, ਜਦੋਂ ਇਹ ਰਾਤ ਨੂੰ ਸੀਗੀ, ਇਹਦੇ ਨਾਲ ਇੱਕ ਕੋ ਡਰਾਈਵਰ ਸੀਟ ਤੇ ਇੱਕ ਲੇਡੀ ਵੀ ਸੀਗੀ ਤੇ ਉਹਦੀ ਵੀ ਜਦੋਂ ਇਹ ਮਿਲਦਾ ਤੇ ਨਾਲ ਇਹਦੀ ਸ਼ਨਾਖਤ ਕਰਾਂਗੇ ਲੇਡੀ ਕੌਣ ਸੀ।
ਸਰ, ਇਹ ਇੱਕ ਨਾਰਮਲੀ ਮਤਲਬ ਰੋਡ ਰੇਜ ਦਾ ਮਾਮਲਾ ਤਾਂ ਨਹੀਂ ਹੁੰਦਾ ਕਿ ਲਗਾਤਾਰ ਇੱਕ ਦੂਜੇ ਦਾ ਪਿੱਛਾ ਵੀ ਕਰ ਰਹੇ ਨੇ ਤੇ ਇਹ ਕੋਈ ਆਪਸੀ ਵਿੱਚ ਰੰਜਿਸ਼ ਹੈ ਪੁਰਾਣੀ?
ਇਹ ਅਜੇ ਤਾਂ ਮਤਲਬ ਕਿ ਐਜ਼ ਪਰ ਜਿਹੜਾ ਕੰਪਲੇਨੈਂਟ ਦੀ ਇਨਫੋਰਮੇਸ਼ਨ ਹੈ, ਉਹਦੇ ਮੁਤਾਬਕ ਇਹੀ ਹੈ ਕਿ ਆਪਸ ਵਿੱਚ ਮਤਲਬ ਗੱਡੀ ਆਪਸ ਵਿੱਚ ਟੱਚ ਕੀਤੀਆਂ, ਉਸ ਤੋਂ ਬਾਅਦ ਇਹ ਗੱਲ ਹੋਈ ਹੈ। ਬਾਕੀ ਜਦ ਤਫਤੀਸ਼ ਜਾਰੀ ਹੈ, ਐਗਜ਼ੈਕਟ ਡਿਟੇਲਸ ਜਿਹੜੀਆਂ ਨੇ ਉਹ ਮਤਲਬ ਕਿ ਆਫਟਰ ਡਿਊ ਅਰੈਸਟ ਜੋ ਹੋਏਗੀ ਉਸ ਤੋਂ ਬਾਅਦ ਕਰਾਂਗੇ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਆ ਰਹੀ ਹੈ। ਮੋਹਾਲੀ ਦੇ ਖਰੜ ਦੇ ਵਿੱਚ ਜਿਹੜੀ ਹੈ ਤਾਬੜਤੋੜ ਗੋਲੀਆਂ ਚੱਲੀਆਂ। ਤੁਹਾਨੂੰ ਦੱਸ ਦਈਏ ਕਿ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਜਿਹੜੇ ਦੋ ਧਿਰਾਂ ਵਿਚਾਲੇ ਗੋਲੀਆਂ ਚੱਲੀਆਂ ਨੇ, ਜਿਸ ਤੋਂ ਬਾਅਦ ਜੇ ਵਿਅਕਤੀ ਜਿਹੜਾ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੈ, ਪੁਲਿਸ ਲਗਾਤਾਰ ਵਿਅਕਤੀ ਦੀ ਭਾਲ ਕਰ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਦੇਰ ਰਾਤ ਖਰੜ ਦੇ ਵਿੱਚ ਗੋਲੀਆਂ ਚੱਲੀਆਂ ਨੇ। ਗੋਲੀਆਂ ਦੌਰਾਨ ਜਿਹੜੇ ਦੱਸੇ ਜਾ ਰਹੇ ਨੇ ਮੌਕੇ ਤੇ ਤਿੰਨ ਗੋਲੀਆਂ ਚੱਲੀਆਂ, ਵਿਅਕਤੀ ਜਿਹੜਾ ਇਹ ਮੌਕੇ ਤੋਂ ਫਰਾਰ ਹੈ, ਲਗਾਤਾਰ ਪੁਲਿਸ ਜਿਹੜੀ ਹੈ ਭਾਲ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਇੱਕ ਆਪਸ ਦੀ ਦੋ ਗੱਡੀਆਂ ਦੇ ਵਿੱਚ ਆਪਸ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਬਹਿਸ ਜਾਂਦੇ ਨੇ। ਬਹਿਸਣ ਤੋਂ ਬਾਅਦ ਦੋਨਾਂ ਦੇ ਵਿੱਚ ਜਿਹੜੀਆਂ ਹੈ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਤੋਂ ਬਾਅਦ ਵਿਅਕਤੀ ਜਿਹੜਾ ਇਹ ਮੌਕੇ ਤੋਂ ਫਰਾਰ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਗੱਡੀ ਦੇ ਵਿੱਚ ਗੋਲੀ ਲੱਗੀ, ਗਨੀਮਤ ਰਹੀ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਜਿਹੜਾ ਹੈ ਨਹੀਂ ਹੋਇਆ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਪਿੰਦਰ ਬੱਬਰ ਮੋਹਾਲੀ ਤੋਂ ਮੌਜੂਦ ਨੇ। ਜੀ ਬੱਬਰ ਸਾਹਿਬ, ਕਿਵੇਂ ਗੋਲੀਆਂ ਚੱਲੀਆਂ ਰਾਤ ਤੇ ਕਿਹੋ ਜਿਹਾ ਮਾਹੌਲ ਜਿਹੜਾ ਹੈ ਹਲੇ ਤੱਕ ਬਣਿਆ ਹੋਇਆ ਹੈ ਤੇ ਦੱਸਿਆ ਜਾ ਰਿਹਾ ਕਿ ਨੌਜਵਾਨ ਹਲੇ ਤੱਕ ਫਰਾਰ ਹੈ?
ਢੀਠ ਪਿੰਡ ਦੇ ਹੀ ਸੁਸਾਇਟੀ ਹੈ, ਜਿਸ ਦੇ ਬਾਹਰ ਆਪਸੀ ਦੋ ਗੱਡੀਆਂ ਜਿਹੜੀਆਂ ਭਿੜ ਜਾਂਦੀਆਂ, ਭਿੜਨ ਤੋਂ ਬਾਅਦ ਜਿਹੜੀ ਇਹਨਾਂ ਦੀ ਆਪਸੀ ਬਹਿਸਾ ਬਸਾਈ ਸ਼ੁਰੂ ਹੁੰਦੀ ਹੈ।
ਜੀ।
ਬਹਿਸਾ ਬਸਾਈ ਇੰਨੀ ਵੱਧ ਜਾਂਦੀ ਹੈ ਕਿ ਉਸ ਤੋਂ ਬਾਅਦ ਜਿਹੜਾ ਇੱਕ ਅੰਡੇਵਰ ਵਾਲਾ ਹੈ, ਉਹ ਜਿਹੜੀ ਦੂਜੀ ਫੋਰਚੂਨਰ ਹੈ, ਉਸ ਤੋਂ ਬਾਅਦ ਉਹਦੇ ਤਿੰਨ ਜਿਹੜੀਆਂ ਫਾਇਰ ਕਰ ਦਿੰਦਾ, ਜਿਹੜੀ ਇੱਕ ਟਾਕੀ ਦੇ ਲੱਗਦੀ ਹੈ ਡਰਾਈਵਰ ਸਾਈਡ ਤੇ, ਦੋ ਜਿਹੜੇ ਫਾਇਰ ਹੈ ਹਵਾਈ ਫਾਇਰ ਹੋ ਜਾਂਦੇ ਆ।
ਜੀ ਜੀ
ਉਸ ਤੋਂ ਬਾਅਦ ਜਿਹੜਾ ਇਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ।
ਜੀ।
ਅੱਜ ਸਵੇਰੇ ਹੀ ਜਿਹੜਾ ਮੁਦਈ ਜਿਸ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ, ਜਦੋਂ ਉਹਨੂੰ ਪਤਾ ਲੱਗਿਆ ਵੀ ਇੱਕ ਜਿਹੜੀ ਅਮੇਜ਼ਿੰਗ ਸਿਟੀ ਹੈ ਜਿਹੜੀ ਖਰੜ ਦੇ ਅਧੀਨ, ਕਿ ਇਹ ਜਿਹੜਾ ਗੋਲੀ ਚਲਾਉਣ ਵਾਲਾ ਉੱਥੇ ਰੁਕਿਆ ਹੋਇਆ ਬਕਾਇਦਾ ਪਿੱਛੇ ਕਰਦੇ ਜਦੋਂ ਉੱਥੇ ਪਹੁੰਚੇ ਤਾਂ ਉਸ ਦੇ ਉੱਪਰ ਫੇਰ ਉਹਨੇ ਹਵਾਈ ਫਾਇਰ ਕਰਦੇ ਮੌਕੇ ਤੋਂ ਫਰਾਰ ਹੋ ਗਿਆ, ਲੇਕਿਨ ਜਿਹੜੀ ਗੱਡੀ ਅੰਡੇਵਰਾ ਪੁਲਿਸ ਨੇ ਬਰਾਮਦ ਕਰ ਲਈ ਹੈ ਤੇ ਫਿਲਹਾਲ ਉਹ ਕੌਣ ਹੈ ਕੌਣ ਨਹੀਂ ਹੈ, ਜਿਹੜੇ ਪੁਲਿਸ ਪਾਰਟੀਆਂ ਉਹਨਾਂ ਦੇ ਮਗਰ ਲੱਗੀਆਂ ਹੋਈਆਂ ਜੀ।
ਜੀ। ਜੀ, ਤਾਂ ਪਤਾ ਲੱਗਿਆ ਕਿ ਆਖਿਰਕਾਰ ਜਿਹੜਾ ਜਿਸਨੇ ਗੋਲੀ ਚਲਾਈ ਉਹ ਨੌਜਵਾਨ ਕਿਹੜਾ ਹੈ?
ਜੀ ਬਿਲਕੁਲ, ਫਿਲਹਾਲ ਪੁਲਿਸ ਦਾ ਇਹੀ ਕਹਿਣਾ ਸੀ, ਐਸਪੀ ਅਟਵਾਲ ਦੀ ਗੱਲ ਹੋਈ ਸੀ, ਉਹਨਾਂ ਦੇ ਕਹਿਣਾ ਵੀ ਪਕੜਨ ਤੇ ਹੀ ਪਤਾ ਲੱਗੂਗਾ ਵੀ ਅਸਲ ਉਹ ਮੁਦਈ ਹੈ ਕੌਣ ਹੈ, ਉਹਦੇ ਕੋਲ ਅਸਲਾ ਹੈ ਉਹ ਲਾਇਸੈਂਸੀ ਹੈ ਜਾਂ ਨਹੀਂ ਹੈ ਜਾਂ ਬਰਾਮਦ ਹੈ, ਲੇਕਿਨ ਇਸ ਤੋਂ ਪੁਲਿਸ ਫਿਲਹਾਲ ਕੁਝ ਵੀ ਅਜੇ ਬੋਲਣ ਨੂੰ ਤਿਆਰ ਨਹੀਂ।
ਜੀ ਜੀ, ਪੂਰਾ ਮਾਮਲਾ ਕੀ ਹੈ? ਆਖਿਰਕਾਰ ਗੋਲੀਆਂ ਚੱਲੀਆਂ ਕਿਉਂ?
ਜੀ ਬਿਲਕੁਲ, ਲਾਂਘਾ ਦੇ ਵਿੱਚ ਸ਼ਾਮ ਜਿਹੜਾ 7:30 ਵਜੇ ਦੇ ਕਰੀਬ ਦੋ ਜਿਹੜੀਆਂ ਗੱਡੀਆਂ ਆਪਸ ਵਿੱਚ ਟਕਰਾਉਂਦੀਆਂ, ਟਕਰਾਉਣ ਤੋਂ ਬਾਅਦ ਜਿਹੜੀ ਇਹਨਾਂ ਦੇ